ਸਤਿ ਸ਼੍ਰੀ ਅਕਾਲ ਜੀ, ਮੈਂ ਹਰਮੀਤ ਸਿੰਘ, ਕਿਊ ਬੈਗਾ ਵੀਜ਼ਾ ਸੋਲੂਸ਼ਨ ਨੂਰਮਹਿਲ ਤੋਂ। ਸੋ ਅੱਜ ਮੈਂ ਪਬਲਿਕ ਦੇ ਵਿੱਚ ਇੱਕ ਨਿਊਜ਼ ਦੇਣ ਜਾ ਰਿਹਾ ਹਾਂ। ਸੋ ਨਿਊਜ਼ ਆ ਜੋ ਜਦੋਂ ਅਸੀਂ ਸਟਾਰਟਿੰਗ ਕੀਤੀ ਸੀ ਕਿਊ ਬੈਗਾ ਵੀਜ਼ਾ ਸੋਲੂਸ਼ਨ ਆਈਲੈਟਸ ਦੀ, ਸੋ ਕਾਫੀ ਗਰੀਬ ਪਰਿਵਾਰ ਦੇ ਬੱਚੇ ਸਾਡੇ ਕੋਲ ਆਏ ਸੀਗੇ ਜਿਨ੍ਹਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਸੀ। ਪਰ ਸਾਡੀ ਸਟਾਰਟਿੰਗ ਉਦੋਂ ਇਸ ਤਰ੍ਹਾਂ ਦੀ ਸੀਗੀ ਕਿ ਅਸੀਂ ਵੀ ਬਾਂਹ ਫੜ ਨਹੀਂ ਸਕੇ, ਪਰ ਅਸੀਂ ਅੱਜ ਆਪਣੇ ਪੈਰਾਂ ਤੇ ਖਲੋ ਗਏ ਹਾਂ, ਸਟਰੋਂਗ ਹੋ ਚੁੱਕੇ ਹਾਂ ਨੂਰਮਹਿਲ ਦੇ ਵਿੱਚ। ਔਰ ਅਸੀਂ ਅੱਜ ਉਹ ਚੀਜ਼ ਨੂੰ ਦੁਬਾਰਾ ਦੁਹਰਾ ਰਹੇ ਹਾਂ ਕਿ ਜਿਹੜੇ ਬੱਚੇ ਗਰੀਬ ਪਰਿਵਾਰ ਦੇ ਵਿੱਚ, ਜਿਨ੍ਹਾਂ ਦੇ ਘਰ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈ ਔਰ ਉਹਨਾਂ ਬੱਚਿਆਂ ਦਾ ਡ੍ਰੀਮ ਬਾਹਰ ਜਾਣ ਦਾ ਹੈਗਾ, ਉਹ ਬਾਹਰ ਜਾਣਾ ਚਾਹੁੰਦੇ ਆ, ਅੱਜ ਕਿਊ ਬੈਗਾ ਵੀਜ਼ਾ ਸੋਲੂਸ਼ਨ ਉਹਨਾਂ ਦੀ ਬਾਂਹ ਫੜੂਗਾ ਔਰ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰੂਗਾ। ਸੋ ਮੈਂ ਸਾਰੇ ਆਪਣੇ ਜਿੰਨੇ ਵੀ ਆਡੀਅੰਸ ਨੇ, ਪਬਲਿਕ ਨੂੰ ਰਿਕੁਐਸਟ ਕਰਦਾ ਆ, ਜਿੰਨੇ ਵੀ ਗਰੀਬ ਪਰਿਵਾਰ ਨਾਲ ਕਿਸੇ ਵੀ ਕੈਟਾਗਰੀ ਦੇ ਨਾਲ ਸੰਬੰਧ ਰੱਖਦੇ ਆ, ਕਿਸੇ ਵੀ ਕਾਸਟ ਨਾਲ ਸੰਬੰਧ ਰੱਖਦੇ, ਇੱਥੇ ਕੋਈ ਮਤਭੇਦ ਨਹੀਂ ਹੈਗਾ ਸਾਡੇ ਕੋਲ। ਅਸੀਂ ਉਹਨਾਂ ਦੀ ਗਰੀਬਾਂ ਦੇ ਬੱਚਿਆਂ ਦੀ ਬਾਂਹ ਫੜਾਂਗੇ, ਉਹਨਾਂ ਦੇ ਡ੍ਰੀਮ ਨੂੰ ਪੂਰਾ ਕਰਾਂਗੇ। ਸੋ ਅਸੀਂ ਨਾਲ ਆਪਸ਼ਨ ਇੱਕ ਟਿਕਟਿੰਗ ਦੀ ਵੀ ਰੱਖੀ ਹੋਈ ਹੈ, ਜੋ ਹੋਲਸੇਲ ਦੇ ਵਿੱਚ ਅਸੀਂ ਏਅਰ ਟਿਕਟਿੰਗ ਦੇ ਰਹੇ ਹਾਂ। ਸੋ ਨਾਲ ਅਸੀਂ ਜੋ ਬੱਚਾ ਗਰੀਬ ਪਰਿਵਾਰ ਦਾ ਆ, ਉਹਦੀ ਪ੍ਰੋਫਾਈਲ ਜਿਹੜੀ ਹੈਗੀ ਆ, ਉਹਦੀ ਪ੍ਰੋਸੈਸਿੰਗ ਫੀਸ ਆ, ਬਿਲਕੁਲ ਉਹ ਵੀ ਅਸੀਂ ਨਹੀਂ ਲਵਾਂਗੇ, ਉਹ ਫੀਸ ਵੀ ਮਾਫ ਕਰਾਂਗੇ। ਸੋ ਤੁਸੀਂ ਇੱਕ ਵਾਰੀ ਆਫਿਸ ਵਿੱਚ ਆਓ, ਵਿਜ਼ਿਟ ਕਰੋ, ਸਾਡੀ ਟੀਮ ਦੇ ਨਾਲ ਆ ਕੇ ਮਿਲੋ ਔਰ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ।
ਬਾਈ ਜੀ, ਇੱਕ ਮੇਨ ਚੀਜ਼ ਲੋਕ ਕਹਿ ਦਿੰਦੇ ਨੇ, ਵਾਕਈ ਤੁਸੀਂ ਇਸ ਚੀਜ਼ ਨੂੰ ਪੂਰਾ ਕਰਕੇ ਦਿਖਾਓਗੇ?
ਬਿਲਕੁਲ ਪੂਰਾ ਕਰਕੇ ਦਿਖਾਵਾਂਗੇ ਜੀ। ਅਸੀਂ ਉਹਨਾਂ ਲਈ ਸੀਟਾਂ ਰੱਖੀਆਂ ਹੋਈਆਂ ਬੱਚਿਆਂ ਵਾਸਤੇ।
ਜੀ।
ਤੋਂ ਇਸ ਕਰਕੇ ਹੀ ਅਸੀਂ ਅੱਜ ਆਡੀਅੰਸ ਨੂੰ ਜੋ ਹੈਗਾ ਨਿਊਜ਼ ਦੇ ਰਹੇ ਹਾਂ ਕਿ ਅਸੀਂ ਉਹ ਬੱਚਿਆਂ ਦੀ ਬਾਂਹ ਫੜੀਏ ਜਿਹੜੇ ਬਾਹਰ ਜਾਣ ਤੋਂ ਅਧੂਰੇ ਰਹਿ ਗਏ ਆ, ਜਿਨ੍ਹਾਂ ਦਾ ਡ੍ਰੀਮ ਜਿਹੜਾ ਹੈਗਾ ਪੂਰਾ ਨਹੀਂ ਹੋ ਸਕਦਾ। ਅੱਜ ਉਹਨਾਂ ਦੇ ਅਸੀਂ ਡ੍ਰੀਮ ਨੂੰ ਪੂਰਾ ਕਰਨ ਦਾ ਸੋਚ ਲਿਆ ਆ, ਧਾਰ ਲਿਆ ਆ। ਸੋ ਉਹਨਾਂ ਬੱਚਿਆਂ ਦੀ ਅਸੀਂ ਅੱਜ ਬਾਂਹ ਫੜ ਕੇ ਚੱਲਾਂਗੇ।
ਭਾਜੀ, ਇਹਦੀ ਕੋਈ ਕੰਡੀਸ਼ਨ ਹੋਊਗੀ ਜਾਂ ਕਿਹੜਾ ਬੱਚਾ ਤੁਹਾਡੇ ਕੋਲ ਆ ਕੇ, ਉਹ ਗਰੀਬ ਜਿਹੜਾ ਪਰਿਵਾਰ ਦਾ ਬੱਚਾ ਤੁਸੀਂ ਕਿਹਾ, ਉਹ ਕਿਹੜਾ ਬੱਚਾ ਪੜੂਗਾ ਤੁਹਾਡੇ ਕੋਲ ਆ ਕੇ? ਕੀ ਕੰਡੀਸ਼ਨ ਉਹਦੀ?
ਜਿਹੜੇ ਬੱਚੇ ਬਿਲਕੁਲ ਹੀ ਗਰੀਬ ਘਰ ਦੇ ਵਿੱਚੋਂ ਆ, ਜਿਨ੍ਹਾਂ ਦੇ ਘਰ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈਗਾ, ਫਾਦਰ ਮੰਜੇ ਤੇ ਪਿਆ ਆ ਜਾਂ ਫਾਦਰ ਇੰਨਾ ਕੰਮ ਨਹੀਂ ਕਰ ਸਕਦਾ, ਭਰਾ ਜਿਹੜੇ ਹੈਗੇ ਆ ਛੋਟੇ ਆ, ਮਾਤਾ ਆ, ਉਹ ਆਪਣਾ ਘਰ ਦਾ ਚੁੱਲ੍ਹਾ ਚੌਂਕਾ ਵਿਚਾਰੀ ਸੰਭਾਲ ਰਹੀ ਆ। ਉਹਨਾਂ ਬੱਚਿਆਂ ਦੀ ਅਸੀਂ ਜ਼ਰੂਰ ਬਾਂਹ ਫੜਾਂਗੇ ਔਰ ਸਾਨੂੰ ਮਾਣ ਹੋਵੇਗਾ ਕਿ ਅਸੀਂ ਇਸ ਤਰ੍ਹਾਂ ਦੇ ਬੱਚਿਆਂ ਦਾ ਡ੍ਰੀਮ ਜਿਹੜਾ ਹੈਗਾ ਆ ਉਹਨਾਂ ਨੂੰ ਦਿਖਾਇਆ ਔਰ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦੀ ਮੰਜ਼ਿਲ ਤੱਕ ਲਿਜਾਣ ਦੀ ਪੂਰੀ ਕੋਸ਼ਿਸ਼ ਹੋਵੇਗੀ ਸਾਡੀ।
ਬਾਈ, ਇੱਕ ਤਾਂ ਹੋ ਗਿਆ ਇਹ ਜਿਹੜਾ ਤੁਸੀਂ ਇੱਕ ਲੋਕਾਂ ਨੂੰ ਜਿਹੜੇ ਲੋੜਵੰਦ ਲੋਕਾਂ ਲਈ ਤੁਸੀਂ ਇੱਕ ਸਕੀਮ ਸ਼ੁਰੂ ਕੀਤੀ ਹੈ ਬੱਚਿਆਂ ਲਈ।
ਜੀ।
ਇਸ ਤੋਂ ਇਲਾਵਾ ਜਿਹੜੇ ਤੁਹਾਡੇ ਕੋਲ ਕੀ ਹੋਰ ਤੁਸੀਂ ਜਿਹੜੇ ਬਾਕੀ ਰੈਗੂਲਰ ਬੱਚੇ ਆ ਰਹੇ, ਉਹਨਾਂ ਲਈ ਕੀ ਆਫਰਸ ਤੁਸੀਂ ਰੱਖੀਆਂ ਨੇ?
ਅਸੀਂ ਉਹਨਾਂ ਲਈ ਰੱਖੀ ਹੈਗਾ, ਜਿਹੜਾ ਬੱਚਾ ਸਾਡੇ ਕੋਲ ਇੱਕ ਸਟੂਡੈਂਟ ਆਉਂਦਾ, ਇੱਕ ਆਪਣੇ ਉਹ ਸਾਥੀ ਨੂੰ, ਜਿੱਦਾਂ ਇਕੱਲਾ ਬੱਚਾ ਕਹਿੰਦਾ ਮੈਂ ਜਾਣਾ ਨਹੀਂ, ਮੇਰਾ ਨਾਲ ਸਾਥੀ ਚੱਲੇ, ਦੋਨਾਂ ਦਾ ਦਿਲ ਲੱਗਾ ਰਹੂਗਾ। ਸੋ ਅਸੀਂ ਉਹ ਬੱਚੇ ਲਈ ਡਿਸਕਾਊਂਟ ਰੱਖਿਆ ਹੋਇਆ, ਜਿਹੜਾ ਇੱਕ ਬੱਚਾ ਨਾਲ ਆਪਣੇ ਫ੍ਰੀ ਲੈ ਕੇ ਆਊਗਾ, ਉਹ ਲਈ ਅਸੀਂ ਡਿਸਕਾਊਂਟ ਦਿੱਤਾ 10% ਦਾ ਔਰ PTE ਦੇ ਵਿੱਚ ਵੀ ਅਸੀਂ 17% ਦਾ ਡਿਸਕਾਊਂਟ ਦਿੱਤਾ ਹੋਇਆ ਆ। ਹਰ ਚੀਜ਼ ਅਸੀਂ ਮੰਨ ਲਓ ਸਟੂਡੈਂਟ ਲਈ ਜਿਹੜੀ ਹੈਗੀ ਆ ਰੱਖ ਕੇ ਚੱਲੇ ਆ ਕਿ ਕੋਈ ਬੱਚਾ ਪੜ੍ਹਾਈ ਤੋਂ, ਆਈਲਟਸ ਤੋਂ, PTE ਤੋਂ, ਸਪੋਕਨ ਤੋਂ ਕੋਈ ਵਾਂਝਾ ਨਾ ਰਹਿ ਜਾਵੇ।
ਤੇ ਭਾਜੀ, ਤੁਹਾਡੀ ਜਿਹੜੀ ਕੈਨੇਡਾ ਜਾਣ ਵਾਸਤੇ ਜਾਂ ਬਾਹਰਲੇ ਲੋਕ ਮੁਲਕ ਜਿਹੜੇ ਬੱਚੇ ਪੜ੍ਹਨ ਜਾਂਦੇ ਆ, ਕਿੰਨੇ ਪਰਸੈਂਟ ਤੁਸੀਂ ਜਿਹੜੇ ਤੁਹਾਡੇ ਬੱਚੇ ਇੱਥੋਂ ਜਾ ਰਹੇ ਨੇ?
ਸਾਡੇ ਤਕਰੀਬਨ 99% ਸਾਨੂੰ ਜਿਹੜਾ ਹੈਗਾ ਰਿਸਪੌਂਸ ਮਿਲਿਆ ਔਰ ਮਾਲਕ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਆ, ਸਾਡਾ ਜਿਹੜਾ ਵੀ ਸਟੱਡੀ ਦਾ ਵੀਜ਼ਾ ਹੈਗਾ ਕਦੀ ਕੋਈ ਰਿਫਿਊਜ਼ ਨਹੀਂ ਹੋਇਆ ਹੈਗਾ। ਉਹ ਅਸੀਂ ਪ੍ਰਮਾਤਮਾ ਤੇ ਅੱਗੇ ਵੀ ਇਸ ਤੋਂ ਬਲੀਵ ਕਰਦੇ ਹਾਂ ਔਰ ਸਾਨੂੰ ਇਸ ਗੱਲ ਦਾ ਫਖਰ ਵੀ ਆ ਕਿ ਅਸੀਂ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਪ੍ਰੋਫਾਈਲ ਕਰ ਰਹੇ ਹਾਂ ਔਰ ਬੱਚਿਆਂ ਦੇ ਵੀਜ਼ੇ ਲੱਗ ਰਹੇ ਆ ਜੀ।
ਭਾਜੀ, ਜਿਹੜਾ ਇੱਕ ਤਾਂ ਚਲੋ ਜਿਹੜੇ ਲੋੜਵੰਦ ਬੰਦਿਆਂ ਲਈ ਤਾਂ ਪ੍ਰੋਫਾਈਲਿੰਗ ਦਾ ਖਰਚਾ ਤੁਸੀਂ ਜ਼ੀਰੋ ਕਰਤਾ, ਪਰ ਜਿਹੜੇ ਦੂਜੇ ਆ ਉਹਨਾਂ ਲਈ ਵੀ ਕੁਝ ਡਿਸਕਾਊਂਟ ਕਰਨਾ ਬਣਦਾ ਨਾ ਬਾਈ?
ਜੀ। ਬਿਲਕੁਲ ਜੀ, ਅਸੀਂ ਉਹਨਾਂ ਲਈ ਡਿਸਕਾਊਂਟ ਕੀਤਾ ਹੋਇਆ ਆ।
ਜੀ।
ਜਿਹੜਾ ਬੱਚਾ ਸਾਡੇ ਕੋਲ ਆ ਰਿਹਾ ਹੈਗਾ, ਨਾਲ ਉਹਦਾ ਫਰੈਂਡ ਆ ਰਿਹਾ ਹੈਗਾ, ਦੋਸਤ ਆ ਰਿਹਾ, ਉਹ ਲਈ ਅਸੀਂ 10% ਦਾ ਡਿਸਕਾਊਂਟ ਕੀਤਾ ਆ। ਅਗਰ ਜਿਹੜੇ ਬੱਚੇ ਆਈਲਟਸ ਕਰਕੇ ਵਧੀਆ ਨੰਬਰ ਲੈਂਦੇ ਹੈਗੇ, ਬੈਂਡ ਲੈਂਦੇ ਹੈਗੇ ਆ 6, 6.5, 7, 7.5, ਜਿੱਦਾਂ ਸਾਡੇ ਕੋਲ ਆ, ਜਿਹੜੇ ਬੱਚਿਆਂ ਨੇ ਕਦੀ ਸੋਚਿਆ ਨਹੀਂ ਸੀ ਵੀ ਅਸੀਂ ਆਈਲਟਸ ਕਰ ਸਕਦੇ ਆ, ਪੰਜ ਪੰਜ ਵਾਰੀ ਟਰਾਈ ਕਰ ਚੁੱਕੇ ਆ, ਤੁਸੀਂ ਦੇਖ ਸਕਦੇ ਆ ਸਾਡੇ ਕੋਲ ਬੋਰਡ ਦੇ ਉੱਤੇ ਉਹਨਾਂ ਦੇ ਮਾਰਕਸ ਲੱਗੇ ਹੋਏ ਹੈਗੇ ਆ, 8 8, 8.5 8 ਬੈਂਡ ਸਾਡੇ ਕੋਲ ਰਿਜ਼ਲਟ ਆਇਆ ਹੋਇਆ ਆ। ਸੋ ਅਸੀਂ ਉਹਨਾਂ ਲਈ ਵੀ 15 ਦਿਨ ਦੀ ਜਿਹੜੀ ਕੰਪਿਊਟਰ ਦੀ ਕਲਾਸ ਹੈਗੀ ਆ, ਉਹ ਫ੍ਰੀ ਆਫ ਕਾਸਟ ਰੱਖੀ ਹੋਈ ਆ ਕਿ ਆਪਣੇ ਵਧੀਆ ਬੈਂਡ ਲੈ ਕੇ ਤੁਸੀਂ, ਕਿਉਂਕਿ ਜਿਹੜਾ ਆਈਲਟਸ ਵਾਲੇ ਬੱਚੇ ਆ ਉਹਨਾਂ ਨੂੰ ਕੰਪਿਊਟਰ ਦੀ ਇੰਨੀ ਨੌਲੇਜ ਨਹੀਂ ਹੁੰਦੀ ਹੈਗੀ, ਕਿਉਂਕਿ ਉਹਨਾਂ ਦੀ ਮਿਹਨਤ ਬਹੁਤ ਆਈਲਟਸ ਦੇ ਉੱਤੇ ਆਉਂਦੀ ਹੈਗੀ ਆ। ਇਸ ਕਰਕੇ ਉਹਨਾਂ ਲਈ ਬਿਲਕੁਲ ਫ੍ਰੀ ਆਫ ਕਾਸਟ 15 ਦਿਨ ਲਾ ਅਸੀਂ ਬੇਸਿਕ ਕੰਪਿਊਟਰ ਰੱਖਿਆ ਹੋਇਆ ਜੀ ਉਹਨਾਂ ਲਈ।
ਅੱਛਾ, ਆਪਾਂ ਗੱਲ ਕਰਦੇ ਸੀ ਵੀ ਜਿਹੜਾ ਕੋਈ ਬੱਚਾ ਮਤਲਬ ਬਾਹਰ ਨਹੀਂ ਜਾਣਾ ਚਾਹੁੰਦਾ, ਜਿਹੜਾ ਕੋਈ ਵਧੀਆ ਨੰਬਰ 7.5 ਜਾਂ 8 ਬੈਂਡ ਲੈ ਜਾਂਦਾ, ਤੇ ਉਹਨੂੰ ਕੋਈ ਜੌਬ ਦੀ ਫੈਸਿਲਿਟੀ ਵੀ ਦੇ ਰਹੇ ਹੋ ਤੁਸੀਂ ਇੱਥੇ?
ਬਿਲਕੁਲ ਜੀ, ਜਿਹੜਾ ਬੱਚਾ ਵਧੀਆ ਆਈਲਟਸ ਦੇ ਵਿੱਚ ਬੈਂਡ ਲੈ ਕੇ ਆਉਂਦਾ ਜਾਂ PTE ਵਿੱਚ ਬੈਂਡ ਲੈ ਕੇ ਆਉਂਦਾ, ਉਹਨੂੰ ਅਸੀਂ ਬਤੌਰ ਅਸੀਂ ਟੀਚਰ ਦੀ ਇੱਥੇ ਜੌਬ ਦਵਾਂਗੇ ਔਰ ਜੋ ਜੋ ਸਾਡੇ ਇੱਥੇ ਸਟਾਫ ਹੈਗਾ ਆ, ਉਹ ਸਟਾਫ ਵਾਲਾ ਮਾਣ ਸਤਿਕਾਰ ਪੂਰਾ ਦਵਾਂਗੇ ਜੀ ਉਹਨਾਂ ਨੂੰ।
ਅੱਛਾ। ਓਕੇ, ਮਤਲਬ ਇੱਥੋਂ ਬੱਚਾ ਪੜ੍ਹ ਕੇ ਜੇ ਬਾਹਰ ਨਹੀਂ ਵੀ ਜਾਣਾ ਚਾਹੁੰਦਾ ਤੇ ਉਹ ਇੱਥੇ ਵੀ ਤੁਹਾਡੇ ਕੋਲ ਆਪਣੀ ਜੌਬ ਸਟਾਰਟ ਕਰ ਸਕਦਾ, ਆਪਣਾ ਕੰਮ ਸਟਾਰਟ ਕਰ ਸਕਦਾ।
ਬਿਲਕੁਲ ਕਰ ਸਕਦਾ ਜੀ, ਬਿਲਕੁਲ ਕਰ ਸਕਦਾ। ਉਹ ਲਈ ਅਸੀਂ ਉਹ ਵੀ ਅਸੀਂ ਆਪਸ਼ਨ ਰੱਖ ਕੇ ਚੱਲੇ ਆ। ਸੀਟਾਂ ਸਾਡੇ ਕੋਲ ਕਾਫੀ ਪਈਆਂ ਹੋਈਆਂ ਆ ਔਰ ਸਾਨੂੰ ਵੇਟ ਆ, ਸਾਨੂੰ ਆ ਕੇ ਜਲਦੀ ਜਲਦੀ ਆਫਿਸ ਮਿਲੋ। ਔਰ ਜੋ ਇਹ ਆਫਰ ਹੈਗੀ ਆ ਜਾਂ ਇਹ ਡਿਮਾਂਡ ਹੈਗੀ ਆ, ਇਹ ਜੂਨ ਜੁਲਾਈ ਤੱਕ ਚੱਲੂਗੀ ਜੀ ਇਹ।
ਓਕੇ।
ਜੀ।
ਅੱਛਾ, ਗੱਲ ਇੱਕ ਇਹ ਵੀ ਆ ਵੀ ਤੁਹਾਡੇ ਕੋਲ ਜਗ੍ਹਾ ਘੱਟ ਆ ਤੇ ਕੱਲ੍ਹ ਨੂੰ ਬੰਦੇ ਆ ਜਾਣੇ ਜ਼ਿਆਦਾ, ਫਿਰ ਕਿਵੇਂ ਸੰਭਾਲੋਗੇ?
ਅਸੀਂ ਉਹਨਾਂ ਲਈ ਸਾਡੇ ਕੋਲ ਅਸੀਂ ਡਬਲ ਬੈਚ ਕਰ ਲਾਂਗੇ, ਸਟਾਰਟਿੰਗ ਵਾਲਾ ਔਰ ਦੁਪਹਿਰ ਵਾਲਾ ਔਰ ਸ਼ਾਮ ਵਾਲਾ, ਈਵਨਿੰਗ ਵਾਲਾ।
ਹੂੰ ਹੂੰ ਹੂੰ
ਸਾਡੇ ਕੋਲ ਤਿੰਨ ਬੈਚ ਜਿਹੜੇ ਹੈਗੇ ਆ, ਉਹਦੇ ਲਈ ਜਗ੍ਹਾ ਸਾਡੇ ਕੋਲ ਕਾਫੀ ਹੈਗੀ ਆ ਜੀ।
ਓਕੇ, ਚਲੋ, thank you so much ਭਾਜੀ।
ਜੀ, ਸਤਿ ਸ਼੍ਰੀ ਅਕਾਲ ਜੀ।